ਦੁਕਾਨ ਦਾ ਸ਼ਟਰ ਪੱਟ ਕੇ ਮਹਿੰਗੇ ਮੋਬਾਈਲ, ਮੋਬਾਈਲ ਅਸੈਸਰੀ ਅਤੇ ਨਗਦੀ ਲੈ ਕੇ ਚੋਰ ਹੋਏ ਫਰਾਰ।
ਸਰ, ਮੇਰੀ ਦੁਕਾਨ ਹੈ ਰਾਘੋ ਮਾਜਰੇ ਹਨੂੰਮਾਨ ਮੰਦਰ ਕੋਲ, ਅਤੇ ਰਾਤ ਕਿਤੇ ਤਿੰਨ ਵਜੇ ਦੇ ਕਰੀਬ ਮੇਰੀ ਦੁਕਾਨ 'ਤੇ ਚੋਰੀ ਹੋਈ ਹੈ।
ਪਹਿਲਾਂ ਵੀ ਇਸ ਇਲਾਕੇ ਵਿੱਚ ਇਸੇ ਦੁਕਾਨ ਤੇ ਹੋ ਚੁੱਕੀ ਹੈ ਵਾਰਦਾਤ, ਪਰ ਪ੍ਰਸ਼ਾਸਨ ਖਾਮੋਸ਼।
ਸਾਡਾ ਗੁਆਂਢੀ ਹੈ ਹਰੀਓਮ ਜੀ ਭਟੂਰੇ ਵਾਲੇ, ਇਹਨਾਂ ਦਾ ਮੈਨੂੰ ਫੋਨ ਆਇਆ, ਜ਼ਿਆਦਾ ਆਇਆ ਉਹਨੇ ਸਾਢੇ ਚਾਰ ਪੰਜ ਵਜੇ ਫੋਨ ਆਇਆ ਸੀ ਇਹਨਾਂ ਦਾ, ਅਤੇ ਇਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਵੀ ਤੇਰੀ ਸ਼ਟਰ ਪੱਟਿਆ ਹੋਇਆ। ਉਰੇ ਆ ਕੇ ਮੈਂ ਚੈੱਕ ਕਰਿਆ, ਸ਼ਟਰ ਵਿੰਗਾ ਸੀਗਾ, ਆਹ ਲੋਕ ਵਗੈਰਾ ਸਭ ਟੁੱਟੇ ਹੋਏ ਆ ਇੱਧਰ। ਇਹਨਾਂ ਨੇ ਸੱਬਲ ਪਾ ਕੇ ਉਹਨੇ ਸ਼ਟਰ ਸ਼ੁਟਰ ਵਿੰਗਾ ਹੋਇਆ ਪਿਆ ਸਾਰਾ। ਅਤੇ ਮੈਂ ਅੰਦਰ ਚੈੱਕ ਕਰਿਆ, ਮੈਂ ਆਪਣਾ ਸਮਾਨ ਸਮੂਨ, ਮੇਰਾ ਸਮਾਨ ਖਿੰਡਿਆ ਹੋਇਆ ਸੀ ਸਾਰਾ ਹੀ। ਇਹ ਮੇਰੀ ਦੁਕਾਨ 'ਤੇ ਦੂਜੀ ਵਾਰ ਕੰਮ ਹੋਇਆ ਇੱਕ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਵਾਰਦਾਤਾਂ ਬੰਦ ਕੀਤੀਆਂ ਜਾਣ, ਮੇਰੀ ਹੈਲਪ ਕੀਤੀ ਜਾਵੇ।
ਯੋਗੇਸ਼ ਮੋਬਾਈਲ ਰਿਪੇਅਰ, ਨਜ਼ਦੀਕ ਮਹਾਵੀਰ ਮੰਦਰ ਚੌਂਕ, ਰਾਘੋ ਮਾਜਰਾ, ਪਟਿਆਲਾ, ਜਿਸ ਦੀ ਦੁਕਾਨ ਤੇ ਸਵੇਰੇ ਤੜਕਸਾਰ ਤਿੰਨ ਵਜੇ ਦੇ ਕਰੀਬ ਤਿੰਨ ਮੁੰਡਿਆਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਮਹਿੰਗੇ ਮੋਬਾਈਲ, ਮੋਬਾਈਲ ਅਸੈਸਰੀ, ਆਈਫੋਨ ਦੇ ਏਅਰਪੋਡਸ, ਸੋਨੇ ਦੀਆਂ ਵਾਲੀਆਂ ਤੇ ਨਗਦੀ ਆਦਿ ਲੈ ਕੇ ਚੋਰ ਫਰਾਰ ਹੋ ਗਏ। ਯੋਗੇਸ਼ ਨੇ ਦੱਸਿਆ ਕਿ ਜਦੋਂ ਸਵੇਰੇ ਪੰਜ ਵਜੇ ਦੇ ਕਰੀਬ ਸਾਥੀ ਦੁਕਾਨਦਾਰ ਨੇ ਆ ਕੇ ਵੇਖਿਆ ਤਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੇਰੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਤੇ ਜਦੋਂ ਮੈਂ ਆ ਕੇ ਵੇਖਿਆ ਤਾਂ ਦੁਕਾਨ ਦਾ ਸ਼ਟਰ ਤੋੜ ਕੇ ਸਾਰਾ ਕੀਮਤੀ ਸਮਾਨ ਚੋਰੀ ਹੋ ਚੁੱਕਿਆ ਸੀ, ਜਿਸ ਵਿੱਚ ਕੁਝ ਫੋਨ ਲੋਕਾਂ ਦੇ ਰਿਪੇਅਰ ਹੋਣ ਲਈ ਆਏ ਹੋਏ ਸੀ ਅਤੇ ਕੁਝ ਨਵੇਂ, ਉਹ ਵੀ ਲੁਟੇਰੇ ਨਾਲ ਲੈ ਗਏ। ਜੋਗੇਸ਼ ਕੁਮਾਰ ਨੇ ਦੱਸਿਆ ਕਿ ਮੇਰੀ ਦੁਕਾਨ ਤੇ ਇਹ ਦੂਜੀ ਚੋਰੀ ਹੈ। ਇਸ ਤੋਂ ਪਹਿਲਾਂ ਨੌਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਦੁਕਾਨ ਵਿੱਚੋਂ ਪੰਜ ਮੋਬਾਈਲ ਚੋਰੀ ਹੋ ਗਏ ਸੀ। ਉਸ ਸਮੇਂ ਅਸੀਂ ਆਪ ਚੋਰਾਂ ਦਾ ਮੋਟਰਸਾਈਕਲ ਫੜ ਕੇ ਡਿਵੀਜ਼ਨ ਨੰਬਰ ਦੋ ਥਾਣਾ ਸਬਜ਼ੀ ਮੰਡੀ ਵਿੱਚ ਦਿੱਤਾ ਸੀ, ਪਰ ਅਜੇ ਉਸ ਚੋਰੀ ਦਾ ਵੀ ਕੁਝ ਪਤਾ ਨਹੀਂ ਲਗਾਇਆ ਗਿਆ। ਹੋਰ ਚੋਰੀ ਹੋ ਗਈ ਹੈ। ਇਹਨਾਂ ਚੋਰੀਆਂ ਕਰਕੇ ਮੇਰਾ ਬਹੁਤ ਮਾਲੀ ਨੁਕਸਾਨ ਹੋ ਗਿਆ। ਮੇਰੀ ਦੁਕਾਨ ਸ਼ਹਿਰ ਦੇ ਵਿੱਚ ਵਾਲੇ ਇਲਾਕੇ 'ਚ ਹੈ, ਪਰ ਇਸ ਦੇ ਬਾਵਜੂਦ ਵੀ ਚੋਰੀ ਹੋ ਗਈ। ਚੋਰ ਬੇਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਇਹਨਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਹੈ। ਇਸ ਚੋਰੀ ਦੀ ਵੀ ਇਤਲਾਹ ਡਿਵੀਜ਼ਨ ਨੰਬਰ ਦੋ ਵਿੱਚ ਦਿੱਤੀ ਗਈ ਹੈ ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਕਾਨੂੰਨੀ ਸਜ਼ਾ ਦਿਵਾਈ ਜਾਵੇ ਅਤੇ ਮੇਰੇ ਹੋਏ ਨੁਕਸਾਨ ਦੀ ਭਰਪਾਈ ਵੀ ਕਰਾਈ ਜਾਵੇ।
ਕੀ ਨਾਮ ਹੈ ਜੀ ਤੁਹਾਡਾ?
ਯੋਗੇਸ਼ ਕੁਮਾਰ ਨਾਮ ਹੈ ਜੀ ਮੇਰਾ।
ਕੀ ਵਾਰਦਾਤ ਹੋਈ ਹੈ ਜੀ ਅੱਜ?
ਸਰ, ਮੇਰੀ ਨਾ ਦੁਕਾਨ ਹੈ ਹਨੂੰਮਾਨ ਮੰਦਰ ਕੋਲ, ਯੋਗੇਸ਼ ਮੋਬਾਇਲ ਰਿਪੇਅਰ ਦੇ ਨਾਮ 'ਤੇ, ਅਤੇ ਮੇਰੀ ਦੁਕਾਨ 'ਤੇ ਅੱਜ ਸਵੇਰੇ ਤਿੰਨ ਵਜੇ ਦੇ ਕਰੀਬ ਚੋਰੀ ਹੋਈ ਹੈ। ਤਿੰਨ ਜਣੇ ਆਏ ਸੀ ਅਤੇ ਮੇਰੀ ਦੁਕਾਨ ਦੇ ਨਾਲ ਇੱਕ ਹੋਰ ਬੰਦਾ ਹਰੀਓਮ ਭਟੂਰੇ ਵਾਲੇ, ਉਹਨਾਂ ਨੇ ਮੈਨੂੰ, ਉਹ ਪੰਜ ਵਜੇ ਦੁਕਾਨ 'ਤੇ ਆਉਂਦੇ ਆ, ਉਹਨਾਂ ਨੇ ਮੈਨੂੰ ਕੋਲ ਕਰਿਆ ਵੀ ਤੇਰੀ ਦੁਕਾਨ ਦਾ ਸ਼ਟਰ ਪੱਟਿਆ ਹੋਇਆ। ਅਤੇ ਮੈਂ ਜਦ ਉਹਨਾਂ ਦੇ ਫੋਨ ਕਰੇ 'ਤੇ ਉਰੇ ਆਇਆ ਤਾਂ ਮੇਰਾ ਸ਼ਟਰ ਪੱਟਿਆ ਹੋਇਆ ਸੀ, ਗੇਟ ਖੁੱਲ੍ਹਾ ਸੀ, ਗੱਲਾ ਵਗੈਰਾ ਸਾਰਾ ਖੁੱਲ੍ਹਾ ਸੀ। ਅਤੇ ਮੇਰੀ ਦੁਕਾਨ ਦੇ ਵਿੱਚ ਕਸਟਮਰ ਦੇ ਰਿਪੇਅਰ ਵਾਲੇ ਫੋਨ ਸੀਗੇ, ਰਿਪੇਅਰ ਦਾ ਕੰਮ ਹੈ ਮੇਰਾ, ਅਤੇ ਉਹਦੇ ਅੱਠ ਦਸ ਫੋਨ ਚੋਰੀ ਹੋਏ ਹੈ। ਆਪਣਾ ਬਿਆਸੀ ਕੁ ਸੌ ਰੁਪਇਆ ਕੈਸ਼ ਪਿਆ ਸੀ ਮੇਰਾ, ਜਵੈਲਰੀ ਪਈ ਸੀਗੀ, ਆਪਣਾ ਹੋਰ ਕਈ ਸਮਾਨ ਸੀਗਾ, ਜਿਹੜੀ ਅਸੈਸਰੀ ਵਗੈਰਾ, ਆਈਫੋਨ ਦੀ ਅਸੈਸਰੀ ਸੀਗੀ, ਉਹ ਵੀ ਚੋਰੀ ਹੋਈ ਪਈ ਹੈ ਆਪਣਾ।
ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਹੋਈ ਹੈ ਤੁਹਾਡੇ ਨਾਲ ਇਸ ਤਰ੍ਹਾਂ ਦੀ?
ਹਾਂਜੀ ਸਰ, ਪਿਛਲੇ ਮਹੀਨੇ ਮੇਰੇ ਨੌ ਨਵੰਬਰ ਨੂੰ ਵਾਰਦਾਤ ਇੱਕ ਪਹਿਲਾਂ ਵੀ ਹੋਈ ਸੀ, ਉਦੋਂ ਵੀ ਮੇਰਾ ਖਾਸਾ ਨੁਕਸਾਨ ਹੋਇਆ ਸੀਗਾ ਅਤੇ ਉਹਦਾ ਮੋਟਰਸਾਈਕਲ ਮੈਂ ਫੜ ਕੇ ਥਾਣੇ ਖੜ੍ਹਾਇਆ ਸੀ ਬੰਦੇ ਦਾ, ਪਰ ਮੈਨੂੰ ਹਾਲੇ ਤੱਕ ਉਹਦਾ ਵੀ ਕੁਛ ਪਤਾ ਨਹੀਂ ਲੱਗਿਆ। ਨੁਕਸਾਨ 'ਤੇ ਨੁਕਸਾਨ ਹੋ ਰਿਹਾ ਮੇਰੇ ਤਾਂ। ਮੇਰੀ ਜਿਹੜੀ ਦੁਕਾਨ ਹੈ ਸ਼ਹਿਰ ਦੇ ਵਿੱਚ ਹੈ। ਸ਼ਹਿਰ ਦੇ ਵਿੱਚ ਦੇਖ ਲਓ ਹੁਣ ਕਿੰਨੀਆਂ ਚੋਰੀਆਂ ਹੋ ਰਹੀਆਂ, ਦੋ ਮਹੀਨੇ 'ਚ ਤਾਂ ਮੇਰੀਆਂ ਹੀ ਹੋ ਗਈਆਂ ਦੋ ਵਾਰ। ਪੁਲਿਸ ਪ੍ਰਸ਼ਾਸਨ ਕੁਛ ਕਰੇ ਤਾਂ ਤਾਂ ਚੋਰਾਂ ਨੂੰ ਬੰਨ੍ਹਿਆ ਜਾਏ।